ਐਂ ਪਕੜ ਕੇ ਬਣਾ।
ਹੁਣ ਦੁਬਾਰਾ ਫਿਰ ਬਣਾ ਕੇ ਬਣ ਗਏ ਦੁਬਾਰਾ ਫਿਰ ਓ
ਹਾਂ ਐਂ ਪਕੜ ਕੇ ਬਣਾ। ਹਾਂ। ਕਿੰਨਾ ਪਾਣੀ ਲੈ ਦੇ।
ਹੈਲੋ ਜੀ ਹਮ।
ਏ ਝੂਟੇ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਕੀ ਹਾਲ ਚਾਲ ਹੈ ਜੀ ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ ਠੀਕ ਹੋਵਾਂਗੇ ਤੇ ਆਪਾਂ ਸੋਚਿਆ ਸੀ ਵੀ ਚਲੋ ਚਲੋ ਆਪਾਂ ਸੋਚਿਆ ਸੀ ਆਪਾਂ ਵਲੋਗ ਬਣਾਉਂਦੇ ਆ ਤੇ ਅ, ਝੋਲੀ ਤਾਂ ਆਪਾਂ ਅਰਬ ਦੀ ਕੱਢਣੀ ਸੀਗੀ ਪਰ ਇੱਧਰ ਵੇਖ ਲਓ ਵੱਡਾ ਅਰਬ ਲਾਡੀ ਸਿੰਘ ਲਾਡੀ ਦੇ ਕੰਮ ਵੇਖ ਲਓ ਪੁੱਠੇ ਆ ਤੇ ਉਲਟਾ ਦੀ ਮਾਮੀ ਨੂੰ ਕਹਿੰਦਾ ਮੈਨੂੰ ਝੂਟੇ ਦੇ ਦੇ ਆਹ ਦੇਖੋ ਕੰਮ ਵੇਖੋ ਇੱਕ ਬੰਦਾ ਸਪੈਸ਼ਲ ਰੱਖਿਆ ਹੋਇਆ ਹੈਗਾ ਝੂਟੇ ਦੇਣ ਦੇ ਵਾਸਤੇ
ਮੈਨੂੰ ਤਾਂ ਝੂਟਾ ਹੀ ਨਹੀਂ ਦਿਆ ਜੀ। ਇੱਕ ਬੰਦਾ ਰੱਖਿਆ ਹੋਇਆ। ਐਡੀ ਦੂਰੋਂ ਬੁਲਾਇਆ ਝੂਟੇ ਦੇਣ ਵਾਸਤੇ।
ਗੋਲ ਗੱਪੇ ਖਵਾ ਦਵਾਂਗਾ ਅੱਜ।
ਲਾਲਚ ਗੋਲ ਗੱਪਿਆਂ ਦਾ ਦਿੱਤਾ।
ਹਾਂ ਵੇਖੋ ਸਹੀ
ਵੀ ਗੋਲ ਗੱਪੇ ਖਵਾਉਂਗਾ ਝੂਟੇ ਦੇ ਦੇ।
ਅੱਛਾ ਪ੍ਰੀਤ ਤੈਨੂੰ ਕੀ ਕਹਿੰਦਾ ਗੋਲਗੱਪੇ ਖਵਾਉਂਗਾ
ਗੋਲ ਗੱਪੇ ਖਵਾਊਗਾ ਝੂਟੇ ਦੇ ਦੇ ਕਹਿੰਦਾ।
ਹਾਂ ਤੇ ਆਹ ਵੇਖ ਲਓ ਇਹਦੇ ਆ ਕੰਮ ਹਨ ਲਾਡੀ ਦੇ ਤੇ ਲਾਡੀ ਤੈਨੂੰ ਯਾਦ ਕੀ ਅੱਜ ਆਈ ਜਾਂਦਾ ਹਾਂ ਲਾਡੀ ਲਾਡੀ ਨੂੰ ਅੱਜ ਬਚਪਨ ਦੀ ਯਾਦ ਆ ਰਹੀ ਲਾਡੀ
ਲਾਡੀ। ਲਾਡੀ ਦਾ ਮੂੰਹ ਦਿਖਾਓ।
ਲਾਡੀ ਇੱਧਰ ਵੇਖੀ ਸ਼ਕਲ ਤਾਂ ਦਿਖਾ ਦੇ ਆਹ ਦੇਖ ਲਓ ਲਾਡੀ ਦੇ
ਤੁਸੀਂ ਵੀ ਯਾਦ ਆ ਰਹੀ ਹੋਵੇ ਤਾਂ ਲਾਡੀ ਦੇ ਘਰੇ ਆ ਕੇ ਲਾਡੀ ਦੇ ਝੂਟੇ 'ਚ ਪਾਓ।
ਏ ਪਾਣੀ
ਭਾਈ ਜਿੰਨੇ ਵੀ ਪਿੰਗਾ ਦੇ ਝੂਟੇ ਲੈਣੇ ਤਾਂ ਆਜੋ ਲਾਡੀ ਦੇ ਘਰੇ ਪਿੰਗਾ ਅੱਡ ਰੱਖਿਆ ਤੇ ਝੂਟੇ ਲੈ ਲਓ ਲਾਡੀ ਝੂਟੇ ਦੇ ਦਿੰਦਾ ਤੇ ਨਾਲੇ ਗੇਟ ਦੇ ਮੂਹਰੇ ਇੱਧਰ ਵੇਖੋ ਸੋਚੋ ਤਾਂ ਸਹੀ
ਪਾਣੀ ਪਿਆ ਦੋ। ਆਇਆ ਖਾਣੇ
ਨਾ ਮੈਂ ਤੇ ਨੀਚੇ ਗਿਰੀ ਲੱਕ ਟੁੱਟ ਜੂ।
ਉਹ ਮੈਂ ਨੀ ਨੀਚੇ ਗਿਰੀ ਜਾਂਦਾ।
ਤੇਰੀ ਮੰਮੀ ਨੂੰ ਬਾਈ।
ਨਹੀਂ ਫਿਰ ਤਾਂ ਪਾੜ ਜਾਣੀ ਆ ਕੋਈ ਪਾਣੀ ਪਾਣੀ।
ਪਾਣੀ ਭਲਾ ਮੈਂ ਪੀ ਲਵਾਂ
ਦਿਲ ਤੋੜ ਆਇਆ।
ਦੇਖੀ ਇੰਨੀ ਇੱਕ ਸੱਚ ਸਕਰੀਨਸ਼ਾਟ ਲੈ ਕੇ ਦੇਖੋ
ਕਿੰਨੇ ਗਿਣ ਕੇ ਦੱਸ ਦੇ।
ਕਰਨਾ ਵੇਖੀ ਫੋਟੋ ਆ ਰਹੀ ਹੈ
ਇਹ ਦੇਖੀ ਗੈਲਰੀ 'ਚ
ਹਾਂ ਤੇ ਆਹ ਵੇਖ ਲਓ ਲਾਡੀ ਕਿੱਦਾਂ ਲਾਡੀ ਨੇ ਪੀਣਾ ਲਾਡੀ ਨੇ ਪੀਣਾ ਤਾਂ ਨਿੱਪਣ ਵਾਲਾ ਦੁੱਧ ਸੀ ਪਰ ਲਾਡੀ ਪਾਣੀ ਪੀ ਜਾਂਦਾ ਪਾਣੀ ਪੀ ਕੇ ਗੁਜ਼ਾਰਾ ਕਰੀ ਜਾਂਦਾ ਤੇ ਆਦੀ ਮਾਮੀ ਨੂੰ ਕਹਿੰਦਾ ਕਹਿੰਦਾ ਤੂੰ ਪਿੰਗ 'ਚ ਪੈ ਜਾ ਕਹਿੰਦਾ ਤੈਨੂੰ ਆ ਕੇ ਜੁੜੇ ਦਿੰਦੇ ਦੇਖੋ ਤੁਹਾਨੂੰ ਬਚਪਨ ਦੀ ਯਾਦ ਆਉਂਦੀ
ਮੱਛਣ ਦੇਖੋ ਵਿੱਚੇ ਪਾਣੀ। ਆਰਵ।
ਇਹਨੂੰ ਸਹੀ ਛੱਡਦਾ ਏ।
ਹੈ ਨਹੀਂ ਤਾਂ ਲਾਡੀ ਤੇਰਾ ਬਚਪਨ ਦੀ ਯਾਦ ਕਰੋ ਕੀ
ਅੱਜ ਇਹਦੇ ਜੋਗੇ ਅਸੀਂ ਬੈਲੂਨ ਲੈ ਕੇ ਆਉਂਦੇ ਆ। ਬੈਲੂਨ ਲੈ ਕੇ ਆਵਾਂਗੇ ਛੋਟੇ ਛੋਟੇ।
ਹੁਣ ਮੈਨੂੰ ਉਹ ਵੀ ਨਹੀਂ ਪਤਾ
ਸਜਾਵਾਂਗੇ ਬੁਲਬੁਲੇ।
ਮੈਂ ਤੈਨੂੰ ਸਕਰੀਨਸ਼ਾਟ ਲੈ ਕੇ ਦੇਵਾਂ।
ਫੂਕਣੇ ਸਾਰੇ ਘਰ ਚਲਾਉਂਦੇ ਆ ਨਾ ਦੇਖ ਕੇ ਹੱਸੂਗਾ।
ਮੈਨੂੰ ਉਹ ਵੀ ਨਹੀਂ ਪਤਾ ਵੀ ਇਹ ਕੀ ਬੋਲੀ ਨਾ ਮੈਨੂੰ ਅੰਗਰੇਜ਼ੀ ਆਵੇ ਠੀਕ ਹੈ ਮੈਨੂੰ ਤਾਂ ਇੰਨਾ ਪਤਾ ਵੀ ਫੂਕਣੇ ਲਿਆਣੇ ਫਲਾਵਣ ਵਾਲੇ ਤੇ ਉਹ ਕਮਰੇ ਚ ਲਾਣੇ ਹੈਗੇ ਵੀ ਲਾ
ਜੂੜਾ ਸਹੀ ਕਰ ਤੂੰ। ਜੂੜਾ ਰੱਖ ਸਹੀ ਕਰ। Welcome baby ਕਰਾਂਗੇ ਕਿ ਇੱਕ ਫੂਕ ਲਿਆ ਕੇ ਦਾ
ਹਾਂ ਤੇ ਲਾਡੀ ਨੂੰ ਆਦੀ ਬਚਪਨ ਦੀ ਭਾਈ ਤੁਹਾਨੂੰ ਬਚਪਨ ਦੀ ਯਾਦ ਆਂਦੀ ਹੈ ਸਹੀ ਹੈ ਕਹਿੰਦੇ ਜਦੋਂ ਬੰਦਾ ਵੱਡਾ ਹੋ ਜਾਏ ਉਦੋਂ ਆਦੀ ਬਚਪਨ ਦੀ ਯਾਦ ਆਂਦੀ ਹੁੰਦੀ ਹੈ ਤੇ ਜੇ ਤੁਹਾਨੂੰ ਵੀ ਬਚਪਨ ਦੀ ਯਾਦ ਆਂਦੀ ਹੈ ਤਾਂ ਆਜੋ ਲਾਡੀ ਕੋਲ ਪੀਂਘਾਂ ਕੱਢ ਰੱਖਿਆ ਝੂਟੇ ਲੈਣੇ ਤਾਂ ਆਜੋ
ਸਾਡੇ ਆਰਵ ਨੂੰ ਤਾਂ ਕੀ ਝੂਟੇ ਮਿਲਣੇ ਆ, ਸਾਡੇ ਲਾਡੀ ਨੂੰ ਮਿਲੀ ਜਾਂਦੇ।
ਆਹ ਵੇਖ ਝੂਟੇ ਲੈਣ ਵਾਲਾ ਤਾਂ ਸਾਡਾ ਹੈਗਾ ਆਹ ਦੇਖ
ਨਹੀਂ ਇਹਨੂੰ ਵੀ ਨਾਲ ਹੀ ਪਾ ਦੀ ਉਹਦੇ ਦੋਨੇ ਭਾਈ। ਲੈ।
ਹੇ ਆਹ ਦੇਖੋ ਹੁਣ। ਇਹ ਇੱਧਰ ਦੇਖੋ
ਆ ਹੁਣ ਬਣ ਗਈ ਗੱਲ ਨਾ।
ਇੱਧਰ ਵੇਖ ਲਓ ਕਿਰਨ ਵੇਖੀ ਵੀਡੀਓ ਆ ਜਾਂਦੀ ਮੈਨੂੰ ਫੋਟੋ ਆ ਜਾਂਦੀ ਉਹਨਾਂ ਦੀ
ਆਹ
ਹੈਂ
ਕਿੰਨਾ ਫੜ ਕੇ ਪਾ ਇਹਨਾਂ ਦੀ?
ਕਿਰਨਾ ਪਾ
ਫੋਨ ਫੜ ਲੈ।
ਫੜ ਕੇ ਪਾ।
ਹਾਂ ਕਿਰਨਾ ਹਾਂ ਇੱਕ ਵਾਰ ਸਾਡੇ ਵੇਖ
ਇਹ ਦੇਖੋ।
ਆਹ ਦੇਖੋ ਆ ਵੱਡਾ ਤੇ ਛੋਟਾ ਆਰੋ
ਆ ਦੇਖੋ ਆਰਵ ਛੋਟਾ ਆਰਵ ਤੇ ਵੱਡਾ ਆਰਵ।
ਛੋਟਾ ਲਾਡੀ।
ਆ ਦੇਖ ਇੱਧਰ
ਇਹ ਲਾਡੀ ਹੈ ਛੋਟਾ।
ਆ ਦੇਖੋ।
ਆ ਦੇਖ ਲਓ ਤੇ ਅਸੀਂ ਪਿੰਗਾ ਝੂਟੇ ਦੇਣ ਵਾਸਤੇ ਸਪੈਸ਼ਲ ਬੰਦਾ ਲਿਆਂਦਾ
ਕੀ ਗੋਲ ਗੱਪਿਆਂ ਤੇ?
ਆ ਦੇਖੋ ਆ ਸਪੈਸ਼ਲ ਬੰਦਾ ਹੈ।
ਹਾਂ।
ਗੋਲ ਗੱਪਿਆਂ ਤੇ।
ਸਿਆਣਾ ਤਾਂ ਲਿਆ ਦੋ ਬਈ ਮੈਨੂੰ।
ਸਰਾੜਾ।
ਕੀ? ਆ ਲੈ।
ਲੈ।
ਕਹਿੰਦਾ ਸਰਾਣਾ ਲਿਆ ਦੋ ਠੀਕ ਹੈ।
ਦਿਲ ਵਾਲਾ ਸਰਾਣਾ ਵੀ ਦੇਤਾ।
ਐਡਾ ਹੋ ਨਹੀਂ।
ਤੇ ਭਾਈ ਪਲੀਜ਼ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਆ ਜਿਨ੍ਹਾਂ ਨੂੰ ਆਦੀ ਜਿਨ੍ਹਾਂ ਨੂੰ ਆਦੀ ਬਚਪਨ ਦੀ ਯਾਦ ਆਉਂਦੀ ਹੈ ਤੇ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰੋ ਤੇ ਆਪਾਂ ਤੁਹਾਨੂੰ ਨਵੀਂ ਨਵੀਂ ਯਾਦਾਂ ਦਿਲਾਵਾਂਗੇ। ਲਾਡੀ ਐ ਨਵੇਂ ਨਵੇਂ ਕੰਮ ਕਰਿਆ ਕਰੂਗਾ ਨਵੇਂ ਨਵੇਂ ਕਾਨੂੰਨ ਕਰਿਆ ਕਰੂਗਾ ਤਾਂ ਫਿਰ ਆਪਾਂ ਨਵੀਂ ਨਵੀਂ ਬਲੌਗ ਹੁਣ ਤੇ ਜਾ ਕੇ ਆਪਾਂ ਸਬਸਕ੍ਰਾਈਬ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਚਲੋ ਠੀਕ ਹੈ ਮਿਲਦੇ ਹਾਂ ਨੈਕਸਟ ਬਲੌਗ 'ਚ।
ਲਾਡੀ ਨੂੰ ਫੋਲੋ ਕਰੋ ਸਾਰੇ। ਇਹ ਤੁਹਾਨੂੰ ਤਰੀਕੇ ਦੱਸੂਗਾ।
ਨੈਕਸਟ।